ਅੱਜ ਪੱਖੋਕੇ ਟਾਹਲੀ ਸਾਹਿਬ ਦੇ ਐਲੀਮੈਂਟਰੀ ਸਕੂਲ ਵਿੱਚ ਬਟਾਲਾ ਵਨ ਦੇ ਅਧਿਆਪਕ ਵਿਨੋਦ ਸ਼ਰਮਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਸਕੂਲ ਦੇ ਸਾਰੇ ਬੱਚਿਆਂ ਨੂੰ ਸਕੂਲ ਕਿੱਟ ਬੈਗ ਦਿੱਤੇ ਗਏ। ਤੁਸੀਂ ਦੇਖ ਰਹੇ ਹੋ DBN24 News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਵਨ ਦੇ ਅਧਿਆਪਕ ਸਾਥੀ ਵਿਨੋਦ ਸ਼ਰਮਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਹੈ ਉਹ, ਪੁੱਤ ਲਾਈਨ ਚ ਖਲੋ ਤੇ ਸਾਰਿਆਂ ਨੂੰ ਮਿਲਣਗੇ ਆਰਾਮ ਨਾਲ। ਸਾਡੇ ਬੜੇ ਸਤਿਕਾਰਯੋਗ ਜਿਹੜੇ ਟੀਚਰ ਸਾਹਿਬਾਨ ਨੇ ਔਰ ਸਕੂਲ ਦੇ ਮੈਡਮ ਜੀ, ਜਿਨ੍ਹਾਂ ਨੇ ਅੱਜ ਸੰਡੇ ਸੀ, ਛੁੱਟੀ ਵਾਲਾ ਦਿਨ ਸੀ, ਫਿਰ ਵੀ ਬੱਚਿਆਂ ਨੂੰ ਇਕੱਤਰ ਕੀਤਾ ਹੈ। ਸੋ ਬਾਕੀ ਗਰੁੱਪ ਫੋਟੋ ਸਾਹਮਣੇ ਕਰਨੀ ਆ। ਹਾਂ, ਇੱਥੇ ਠੀਕ ਹੈ, ਇੱਥੇ ਹੋ ਜਾਏਗੀ, ਇੱਥੇ ਹੋ ਜਾਣੀ। ਹਾਂ, ਹਾਂ।
ਕਿੰਨੇ ਰਹਿ ਗਏ ਹੁਣ? ਹੋ ਗਏ?
ਚੱਲ ਜਾਓ, ਹੋ ਜਾ, ਨਾਲ ਹੀ ਹੋ ਜਾਣਾ। ਕੋਈ ਗੱਲ ਨਹੀਂ। ਹਾਂਜੀ।
ਲਾਈਨ ਖੜੀ ਹੋ ਜਾਓ ਨਾ, ਅੱਗੇ ਵਾਲੇ ਬੈਠ ਜਾਓ।
ਬੈਠ ਜਾਓ। ਆਓ ਭਾਜੀ, ਸਭ ਆਇਓ ਲੱਗੇ। ਹਾਂਜੀ ਵਿਨੋਦ ਸਰ, ਫੇਰ ਤੁਹਾਡੇ ਨਾਲ ਮੈਂ ਲਾਈਵ ਕੀਤਾ ਹੋਇਆ ਤੁਹਾਨੂੰ, ਤੇ ਥੋੜ੍ਹਾ ਜਿਹਾ ਆਪਣਾ ਟੀਮ ਦਾ ਜਿਹੜਾ ਉਪਰਾਲਾ ਹੈ, ਬਹੁਤ ਵਧੀਆ ਹੈ। ਤੇ ਬੈਗ ਕਿੱਟ ਜਿਹੜੀਆਂ ਤੁਸੀਂ ਦੇ ਦਿੱਤੀਆਂ, ਬੜੀਆਂ ਵਧੀਆ ਵਧੀਆ ਕਿੱਟ ਨੇ ਪੁੱਤ, ਠੀਕ ਹੈ? ਤੇ ਇਹਦੇ ਨਾਲ ਤੁਸੀਂ ਸਾਂਭ ਕੇ ਰੱਖਣਾ, ਬਾਕੀ ਗੱਲ ਸਾਰੇ ਵਿਨੋਦ ਸਰ ਉਹਨਾਂ ਦੇ ਸਹਿਯੋਗੀ ਕਰਦੇ ਨੇ ਜਿਹੜੇ।
ਇਹ ਸਰ, ਅਸੀਂ ਸਾਰੇ ਜਿੰਨੇ ਵੀ ਟੀਚਰ ਸਾਹਿਬਾਨ ਆ, ਬਲਾਕ ਬਟਾਲਾ 1, ਡਿਸਟ੍ਰਿਕਟ ਗੁਰਦਾਸਪੁਰ ਤੋਂ ਆਏ ਆ। ਅੱਛਾ ਜੀ। ਅਸੀਂ ਪਹਿਲਾਂ ਵੀ ਪੱਖੋਕੇ ਹੋ ਕੇ ਗਏ ਆ।
ਠੀਕ ਹੈ ਜੀ।
ਤੇ ਉਦੋਂ ਅਸੀਂ ਰਾਸ਼ਨ ਤੇ ਕੰਬਲ ਵਗੈਰਾ ਦੇ ਕੇ ਗਏ ਸੀ।
ਠੀਕ ਹੈ ਜੀ।
ਪਰ ਬੀਇੰਗ ਏ ਟੀਚਰ ਜਿਹੜਾ ਸਾਨੂੰ ਬੱਚਿਆਂ ਦੇ, ਜਿਹੜੇ ਸਾਡੇ ਬੱਚੇ ਨੇ, ਅਸੀਂ ਉਹਨਾਂ ਦੇ ਸਮਝਦੇ ਸੀਗੇ, ਜਿਸ ਤਰ੍ਹਾਂ 7-7, 8-8 ਫੁੱਟ ਇੱਥੇ ਪਾਣੀ ਚੜ੍ਹ ਗਿਆ ਸੀ, ਤੇ ਸਾਨੂੰ ਇਹ ਜ਼ਰੂਰ ਮਹਿਸੂਸ ਹੋ ਰਿਹਾ ਕਿ ਇਹਨਾਂ ਦੇ ਬੈਗ, ਕਿਤਾਬਾਂ ਕਤੂਬਾਂ ਭਿੱਜ ਗਈਆਂ ਹੋਣਗੀਆਂ।
ਠੀਕ ਹੈ ਜੀ।
ਤੇ ਸਾਰਾ ਕੰਮ ਜਿਹੜਾ ਸਾਡੇ ਬਲਾਕ ਪ੍ਰਾਇਮਰੀ ਅਫਸਰ ਜਿਹੜੇ ਸਰਦਾਰ ਜਸਵਿੰਦਰ ਸਿੰਘ ਜੀ ਨੇ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਿਹਾ ਵਾ।
ਅੱਛਾ ਜੀ। ਹਾਂਜੀ।
ਤੇ ਸਾਰੇ ਹੀ ਬਲਾਕ ਬਟਾਲਾ 1 ਦੇ ਅਧਿਆਪਕ, ਮਤਲਬ ਕਿ ਪੂਰੇ ਤਨੋ ਮਨੋ ਜਿਹੜਾ ਪੂਰੀ ਇੱਕ ਟੀਮ ਜਿਹੜੀ ਬੜੀ ਜ਼ਬਰਦਸਤ ਬਣੀ ਦੀ ਹੈ ਤੇ ਪਰਮਾਤਮਾ ਦੀ ਸਾਡੇ ਤੇ ਦਇਆ ਵਾ, ਜਿਹਦੇ ਕਰਕੇ ਸਾਨੂੰ ਇਹ ਚੀਜ਼ ਅਸੀਂ ਕਰ ਰਹੇ ਹਾਂ।
ਠੀਕ ਹੈ।
ਤੇ ਅਸੀਂ ਇਹੀ ਐਕਸਪੈਕਟ ਕਰਨੇ ਆਂ ਬੱਚਿਆਂ ਕੋਲੋਂ ਵੀ ਬੇਟਾ ਹੁਣ ਆਹ ਬੈਗ ਮਿਲ ਗਏ ਤੁਹਾਨੂੰ ਤੇ ਮੈਡਮ ਆਪਣੇ ਕੋਲ ਖੂਬ ਪੜ੍ਹੋ, ਖੂਬ ਪੜ੍ਹ ਲਿਖ ਕੇ ਕੋਈ ਵੱਡੇ ਅਫਸਰ ਬਣੋ।
ਠੀਕ ਹੈ ਜੀ।
ਠੀਕ ਹੈ, ਤੇ ਆਪਣੇ ਪਿੰਡ ਦਾ, ਆਪਣੇ ਅਧਿਆਪਕ ਦਾ, ਆਪਣੇ ਸਕੂਲ ਦਾ ਨਾਮ ਜਿਹੜਾ ਸੁਨਹਿਰੀ ਅਕਸ਼ਰਾਂ 'ਚ ਲਿਖੋ।
ਠੀਕ ਹੈ ਜੀ, ਵਧੀਆ ਗੱਲ ਹੈ। ਵਿਨੋਦ ਜੀ, ਉਦਣ ਵੀ ਮੈਨੂੰ ਪਤਾ ਕਿ BPO ਸਾਹਿਬ ਤੁਹਾਡੇ ਨਾਲ ਹੀ ਸਨ।
ਹਾਂਜੀ।
ਤੇ ਜਦੋਂ ਮੇਰੇ ਕੋਲ ਭਰਾ ਆ ਕੇ ਮਿਲੇ ਤੇ ਮੈਂ ਕਿਹਾ ਸਾਡੇ ਗੁਰਦਾਸਪੁਰ ਦੇ 19 ਬਲਾਕ ਨੇ, ਹਾਂਜੀ, ਤੇ ਬਟਾਲਾ 1 ਜਿਹੜਾ ਮੋਹਰੀ ਰੋਲ ਅਦਾ ਕਰ ਰਿਹਾ। ਸੋ ਅੱਗੇ ਵੀ ਆਲਰੇਡੀ ਮੈਨੂੰ ਪਤਾ 10 ਦਿਨ ਪਹਿਲੋਂ ਉਦੋਂ ਪਾਣੀ ਦਾ ਕਾਫੀ ਮਾਹੌਲ ਸੀ ਤੇ ਤੁਸੀਂ ਗਲੀਆਂ ਦੇ ਵਿੱਚ ਡੋਰ ਟੂ ਡੋਰ ਜਾ ਕੇ ਸਾਡੇ ਨਾਲ ਹੈੱਡਮਾਸਟਰ ਸਰਦਾਰ ਦਲਜੀਤ ਸਿੰਘ ਜੀ ਖਾਲਸਾ,
ਇਹਨਾਂ ਦਾ ਵੀ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਗੌਰਮਿੰਟ ਹਾਈ ਸਕੂਲ
ਸਵੇਰੇ ਫੋਨ ਕੀਤਾ ਇਹਨਾਂ ਨੂੰ, ਹਾਂ, ਤੇ ਇਹ ਉਸੇ ਵੇਲੇ ਸਾਡੇ ਕੋਲ ਆ ਗਏ।
ਹਾਂਜੀ, ਹਾਂਜੀ। ਤੇ ਸਾਡੇ ਹਰਭਜਨ ਲਾਲ ਜੀ ਜਿਹੜੇ ਨੇ ਹੈੱਡਮਾਸਟਰ ਜੀ, ਸੋ ਸਾਰੀ ਟੀਮ ਜਿਹੜੀ ਹੈ। ਸੋ ਮੈਡਮ, ਇਹ ਜਿਹੜਾ ਕਾਰਜ ਹੈ ਬਟਾਲਾ ਵਨ ਵੱਲੋਂ ਜਿਹੜੇ ਉਹਨਾਂ ਦੇ ਅਧਿਆਪਕ ਸਾਹਿਬ, BPO ਸਾਹਿਬ ਨੇ, ਉਹਨਾਂ ਦੀ ਰਹਿਨੁਮਾਈ ਹੇਠ ਹੋਇਆ ਹੈ। ਸੋ ਮੈਂ ਇੱਦਾਂ ਹੀ ਕਹਾਂਗਾ, ਸਾਡੇ ਜਿਹੜੇ ਵੀ ਟੀਚਰ ਸਾਥੀ ਨੇ, ਜੋ ਜੋ ਵੀ ਰੋਲ ਅਦਾ ਕਰ ਰਹੇ ਨੇ, ਫਲੱਡ ਦੇ ਵਿੱਚ ਬਹੁਤ ਸੇਵਾਵਾਂ ਦੇ ਰਹੇ ਨੇ, ਉਹ ਸਾਰੇ ਹੀ ਅਧਿਆਪਕ ਸਾਥੀਆਂ ਦੀ, ਔਰ ਪਰਮਾਤਮਾ ਕਰੇ ਕਿ ਪੰਜਾਬ ਦੀ ਚੜ੍ਹਦੀ ਕਲਾ ਰਹੇ। ਸੋ ਗੱਜ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।